ਹੈਲੋ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਦੋਸਤੋ, ਇਹ ਕੋਈ ਵਿਆਹ ਦਾ ਪ੍ਰੋਗਰਾਮ ਨਹੀਂ, ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ ਦੋਸਤੋ, ਜੋ ਕਿ ਇਹ ਜੋ ਰੀਤੀ ਰਿਵਾਜ ਨੇ ਕਈ ਸਾਲਾਂ ਤੋਂ ਅੱਜ ਵੀ ਪਿੰਡਾਂ ਦੇ ਵਿੱਚ ਬੜੀ ਸ਼ਰਧਾ ਦੇ ਨਾਲ, ਬੜੇ ਚਾਅ ਦੇ ਨਾਲ ਲੋਕ ਇਹ ਜੋ ਰੀਤੀ ਰਿਵਾਜ ਆ ਮਨਾਉਂਦੇ ਨੇ। ਤੇ ਜੋ ਕਿ ਇਹ ਤਿਉਹਾਰ ਆ ਸਾਂਝੀ ਮਾਤਾ ਦਾ ਤਿਉਹਾਰ ਆ, ਜੋ ਕਿ ਦੁਸਹਿਰੇ ਤੋਂ 10 ਦਿਨ ਪਹਿਲਾਂ ਦੋਸਤੋ ਇਹ ਤਿਉਹਾਰ ਮਨਾਇਆ ਜਾਂਦਾ ਵਾ। ਤੇ ਉਸ ਤੋਂ ਬਾਅਦ ਸ਼ਾਮ ਦੇ ਵੇਲੇ ਇੱਕ ਹਫ਼ਤਾ ਸਾਂਝੀ ਮਾਤਾ ਦੀ ਆਰਤੀ ਕੀਤੀ ਜਾਂਦੀ ਆ, ਜੋ ਕਿ ਅੱਜ ਲਾਸਟ ਦਿਨ ਆ ਸਾਂਝੀ ਮਾਤਾ ਦਾ। ਤੇ ਜੋ ਤੁਸੀਂ ਦੇਖ ਰਹੇ ਹੋ ਸਾਂਝੀ ਮਾਤਾ ਦੇ ਲਈ ਪ੍ਰਸ਼ਾਦ ਤਿਆਰ ਹੋ ਰਿਹਾ ਵਾ। ਤੇ ਉਸ ਤੋਂ ਬਾਅਦ ਤੇ ਜਿਸ ਦਿਨ ਦੁਸਹਿਰਾ ਹੁੰਦਾ ਦੋਸਤੋ, ਦੁਸਹਿਰੇ ਵਾਲੇ ਦਿਨ ਸਾਂਝੀ ਮਾਤਾ ਨੂੰ ਉਤਾਰ ਕੇ ਤੇ ਉਸ ਤੋਂ ਬਾਅਦ ਮਾਰਨਿੰਗ ਦੇ ਟਾਈਮ ਸੂਏ ਦੇ ਵਿੱਚ ਜਾਂ ਨਹਿਰ ਦੇ ਵਿੱਚ ਸਾਂਝੀ ਮਾਤਾ ਨੂੰ ਜਲ ਪ੍ਰਵਾਹ ਕੀਤਾ ਜਾਂਦਾ ਵਾ। ਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਵਲੌਗ ਤੇ ਕਿਵੇਂ ਸਾਂਝੀ ਮਾਤਾ ਦੀ ਆਰਤੀ ਕੀਤੀ ਜਾਂਦੀ ਆ। ਤੇ ਬਹੁਤ ਹੀ ਸ਼ਰਧਾ ਦੇ ਨਾਲ ਅੱਜ ਵੀ ਪਿੰਡਾਂ ਦੇ ਵਿੱਚ ਇਹ ਤਿਉਹਾਰ ਸਾਂਝੀ ਮਾਤਾ ਦਾ ਮਨਾਇਆ ਜਾਂਦਾ ਵਾ। ਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਵਲੌਗ। ਧੰਨਵਾਦ, ਆਜੋ ਫਿਰ।
ਵੀਰ ਤਾਂ ਮੇਰਾ ਬੰਜਾਰਿਆਂ ਦਾ ਸਾਥੀ, ਓਥੋਂ ਲਿਆਵਾਂ ਮੇਰੀ ਸਾਂਝੀ ਵੰਗਾਂ ਦਾ ਜੋੜਾ।
ਸਾਂਝੀ ਤਾਂ ਮੰਗਦੀ ਜੁੱਤੀਆਂ ਦਾ ਜੋੜਾ, ਕਿੱਥੋਂ ਲਿਆਵਾਂ ਮੇਰੀ ਸਾਂਝੀ ਜੁੱਤੀਆਂ ਦਾ ਜੋੜਾ।
ਵੀਰ ਤਾਂ ਮੇਰਾ ਮੋਚੀਆਂ ਦਾ ਸਾਥੀ, ਓਥੋਂ ਲਿਆਵਾਂ ਮੇਰੀ ਸਾਂਝੀ ਜੁੱਤੀਆਂ ਦਾ ਜੋੜਾ।
ਕੱਤ ਕੱਤ ਪੂਣੀਆਂ ਮੈਂ ਖੇਸ ਬਣਾਉਣੀ ਆਂ, ਸਾਂਝੀ ਮਾਤਾ ਦੇ ਮੈਂ ਹੇਠ ਵਿਛਾਉਣੀ ਆਂ।
ਕਤ ਪੂਣੀਆਂ ਤਦ ਲੈਣ ਹੁਲਾਰੇ, ਸਾਂਝੀ ਮਾਤਾ ਦੀ ਲੱਖ ਪਾਪੀ ਤਾਰੇ। ਮੈਂ ਤਾਂ ਤਾਂ ਜਾਣਾ ਜੇ ਮੈਨੂੰ ਵਿਸਾਰੇ, ਆਪੇ ਤਰ ਜੇਗੀ ਸੰਗਤਾਂ ਦੇ ਨਾਰੇ। ਕਤ ਕਤ ਪੂਣੀਆਂ।